1 ਲੱਖ ਰੁਪਈਏ ਦਾ ਤੋਂ ਜ਼ਿਆਦਾ ਜਿਹੜੀ ਇੱਕ ਮਹੀਨੇ ਦੀ ਇਹਨਾਂ ਦੀ ਖੁਰਾਕ ਆਉਂਦੀ ਆ। ਲਗਾਮਾਂ ਇਹਨਾਂ ਦੀਆਂ ਕੈਨੇਡਾ ਤੋਂ ਲਿਆਂਦੀਆਂ।
ਹੂੰ
ਫਿਰ ਜਦੋਂ ਮੈਂ ਤਿਆਰੀ ਕਰ ਲਈ ਬਿਲਕੁਲ, ਤੇ ਮੇਰਾ ਹੁਣ ਬੋਈ 25 ਸਾਲ ਦਾ ਫਾਰਮਾਸਿਸਟ ਆ, ਉਹ ਮੈਨੂੰ ਕਹਿੰਦਾ, ਡੈਡੀ ਤੂੰ ਆਪਣੇ ਲਈ ਤਾਂ ਪਜਾਮਾ ਵੀ ਨਹੀਂ ਲੈ ਕੇ ਆਇਆ, ਪੈਂਟ ਵੀ ਨਹੀਂ ਲੈ ਕੇ ਆਇਆ ਹੈਗਾ, ਇਹਨਾਂ ਲਈ ਕਹਿੰਦਾ ਟੇਚੀ ਭਰ ਲਿਆ ਤੂੰ।
ਹੂੰ ਹੂੰ ਹੂੰ
ਮੇਰੇ ਜਿਹੜਾ ਦਿਮਾਗ ਦੇ ਵਿੱਚ ਸੀ ਵੀ ਮਹਾਰਾਜ ਸਾਹਿਬ ਨੇ ਮੈਨੂੰ ਉਹ ਇਸ਼ਾਰਾ ਕੀਤਾ, ਐਰੋ ਕਰਤਾ ਨਾ ਵੀ ਮਹਾਰਾਜ ਸਾਹਿਬ ਨੇ ਮੇਰੇ ਕੋਲੋਂ ਸੇਵਾ ਲੈਣੀ ਇਹਨਾਂ ਦੀ।
ਹੂੰ ਹੂੰ
ਤੇ ਹੁਣ ਲੋਕਾਂ ਦੇ ਕੋਲੋਂ ਇੱਕ ਘੋੜਾ ਹੁੰਦਾ ਜਿਹਦਾ ਫਾਰਮ ਦੇ ਵਿੱਚ, ਮੇਰੇ ਕੋਲ ਬੰਨ੍ਹਣ ਨੂੰ ਥਾਂ ਨਹੀਂ ਹੈਗੇ, 6 ਘੋੜੇ ਆ ਮੇਰੇ ਕੋਲੇ।
ਹੂੰ
ਕਹਿੰਦਾ ਛੇਵੇਂ ਪਾਤਸ਼ਾਹ ਨੇ ਕਿਹਾ ਸੀਗਾ ਵੀ ਜਿਹਨੇ ਜ਼ਿਆਦਾ ਖੁਸ਼ੀ ਲੈਣੀ ਆ ਆਪਣਾ ਬੇਟਾ ਦੇਵੇ।
ਹੂੰ ਹੂੰ
ਕਹਿੰਦਾ ਹੁਣ ਮੈਂ ਇੱਕੋ ਹੀ ਆ, ਅਸੀਂ ਦੋ ਹੁੰਦੇ ਤਾਂ ਫਿਰ ਤੂੰ ਬੇਟੇ ਨੂੰ ਭੇਜ ਦਿੰਦਾ ਵੀ ਆਵੇ ਚਲੋ ਠੀਕ ਹੈ ਨਾ ਪੰਥ ਲਈ।
ਹਾਂ ਹੂੰ
ਤੇ ਕਹਿੰਦਾ ਵੀ ਹੁਣ ਜਿਹੜਾ ਦੂਜੇ ਨੰਬਰ 'ਤੇ ਆਉਂਦਾ, ਮਹਾਰਾਜ ਸਾਹਿਬ ਨੇ ਕਿਹਾ ਵੀ ਘੋੜਾ ਆਪਣਾ ਪੇਸ਼ ਕਰੋ ਨਾ।
ਹੂੰ।
ਫਿਰ ਉਹ ਅਸੀਂ ਹਜ਼ੂਰ ਸਾਹਿਬ ਘੋੜਾ ਭੇਜਿਆ ਸੀਗਾ ਤੇ 2 ਘੋੜੇ ਭੇਜ ਚੁੱਕੇ ਹਾਂ, ਤੀਜਾ ਫਿਰ ਭੇਜਣਾ।
ਕੈਨੇਡਾ ਦੇ ਵਿੱਚ ਤੁਸੀਂ ਵੈਲ ਸੈਟਲ ਹੋ ਔਰ ਟਰੱਕ ਡਰਾਈਵਰ ਹੋ ਤੁਸੀਂ, ਹੈ ਨਾ? ਤੇ ਤੁਹਾਨੂੰ ਘੋੜਿਆਂ ਦਾ ਸ਼ੌਂਕ ਕਿਵੇਂ ਪੈ ਗਿਆ?
ਫਾਦਰ ਸਾਹਿਬ ਪਹਿਲੋਂ ਘੋੜੀ ਰੱਖਦੇ ਹੁੰਦੇ ਸੀਗੇ। ਸਾਡਾ ਇੱਥੇ 100 ਏਕੜ ਦੇ ਨੇੜੇ ਚੌਹਾਂ ਭਰਾਵਾਂ ਦਾ ਫਾਰਮ ਸੀਗਾ। ਮੈਂ ਸੋਚਦਾ ਸੀ ਕਿ ਵੀ ਉਹ ਘੋੜੀ 'ਤੇ ਚੜ੍ਹ ਕੇ 100 ਏਕੜ ਦੇ ਆਲੇ ਦੁਆਲੇ ਗੇੜਾ ਮਾਰਿਆ ਕਰਨ ਸ਼ਾਮ ਨੂੰ, ਤੇ ਫਿਰ ਵਧੀਆ ਲੱਗੂ, ਚੰਗਾ ਲੱਗੂ, ਮੈਨੂੰ ਸਕੂਨ ਜਿਹਾ ਮਿਲਦਾ ਸੀਗਾ।
ਹੂੰ। ਅੱਛਾ। ਤੁਹਾਡਾ ਸਭ ਤੋਂ ਖਾਸ ਘੋੜਾ ਜਿਵੇਂ ਤੁਸੀਂ ਕਹਿ ਰਹੇ ਸੀ ਇਹ ਆ, ਕੀ ਇਹਦੀ ਖਾਸੀਅਤ ਹੈ ਤੇ ਕਿਹੜੀ ਇਹ ਬਰੀਡ ਹੈਗੀ?
ਖਾਸੀਅਤ ਜਿਹੜੀ ਇਹ ਮਾਰਵਾੜੀ ਬਰੀਡ ਆ, ਬਾਕੀ ਜਿਹੜਾ ਇਹਦਾ ਮਦਰ ਤੇ ਫਾਦਰ ਹੈਗੇ ਨਾ ਜੀ, ਬਹੁਤ ਟੌਪ ਕੁਆਲਿਟੀ ਦੇ ਹੈਗੇ ਆ ਉਹ।
ਹੂੰ।
ਵੈਸੇ ਮੈਨੂੰ ਤਾਂ ਸ਼ੌਂਕ ਹੈ, ਮੈਨੂੰ ਉਹ 'ਤੇ ਇਹ ਨਹੀਂ ਹੈਗਾ ਵੀ ਸਾਡਾ ਦੂਜਾ ਨੰਬਰ ਆਵੇ, ਤੀਜਾ ਨੰਬਰ ਆਵੇ, ਨਹੀਂ। ਜਿਹੜੀ ਅੰਦਰ ਪਬਲਿਕ ਇੰਨੀ ਬੈਠੀ ਹੈਗੀ ਆ, ਉਹ ਦੇਖੂਗੀ ਹਾਂ ਵਾਕਈ ਵੀ ਕੋਈ ਜਾਨਵਰ ਹੀ ਨਹੀਂ ਤਿਆਰ ਕੀਤਾ ਹੈ।
ਤੁਹਾਡਾ ਸਭ ਤੋਂ ਖਾਸ ਘੋੜਾ ਜਿਵੇਂ ਤੁਸੀਂ ਕਹਿ ਰਹੇ ਸੀ ਇਹ ਆ, ਕੀ ਇਹਦੀ ਖਾਸੀਅਤ ਹੈ ਤੇ ਕਿਹੜੀ ਇਹ ਬਰੀਡ ਹੈਗੀ?
ਖਾਸੀਅਤ ਜਿਹੜੀ ਇਹ ਮਾਰਵਾੜੀ ਬਰੀਡ ਆ, ਬਾਕੀ ਜਿਹੜਾ ਇਹਦਾ ਮਦਰ ਤੇ ਫਾਦਰ ਹੈਗੇ ਨਾ ਜੀ, ਬਹੁਤ ਟੌਪ ਕੁਆਲਿਟੀ ਦੇ ਹੈਗੇ ਆ ਉਹ।
ਹੂੰ। ਮੁਕਤਸਰ ਦੇ ਮੇਲੇ ਨੂੰ ਕਿਵੇਂ ਦੇਖਦੇ ਹੈਗੇ ਹੋ? ਬੜਾ ਇਹ ਜਿੱਥੇ ਮਾਘੀ ਦਾ ਇਹ ਰਹਿੰਦਾ ਹੈ ਔਰ ਇਹਨੂੰ ਟੁੱਟੀ ਗੰਢਣ ਵਾਲੀ ਧਰਤੀ ਕਿਹਾ ਜਾਂਦਾ ਹੈਗਾ ਔਰ ਇਹ ਘੋੜਿਆਂ ਨੂੰ ਲੈ ਕੇ ਵੀ ਬੜਾ ਇਹ ਮੇਲਾ ਹੁਣ ਜਿਹੜਾ ਤੂਲ ਫੜ ਰਿਹਾ। ਪਿਛਲੇ ਸਾਲ ਤੁਸੀਂ ਦੇਖਿਆ ਕਿਵੇਂ ਪਬਲਿਕ ਸੀਗੀ, ਇਸ ਵਾਰ ਉਸ ਤੋਂ ਵੱਧ ਗਿਆ ਹੈਗਾ।
ਹਾਂਜੀ ਹਾਂਜੀ।
ਇਹ ਕਿਵੇਂ ਲੱਗ ਰਿਹਾ ਵੀ ਇਹੋ ਜਿਹੇ ਉਪਰਾਲੇ ਵੀ ਹੋ ਰਹੇ ਹੈਗੇ?
ਉਪਰਾਲੇ ਤਾਂ ਹੋਣੇ ਹੀ ਚਾਹੀਦੇ, ਪਤਾ ਕਿਉਂ ਜੀ, ਇਹਦੇ ਵਿੱਚ ਕਮਾਈ ਦੇ ਸਾਧਨ ਜਿਹੜੇ ਹੈਗੇ ਆ ਉਹ ਗਿਣਨੇ ਚਾਹੀਦੇ।
ਸੋ ਮਾਲਵੇ ਵਾਲਿਆਂ ਦੇ ਬਾਰੇ 'ਚ ਤਾਂ ਕਿਹਾ ਹੀ ਜਾਂਦਾ ਹੈ ਕਿ ਘੋੜੇ ਘੋੜੀਆਂ ਰੱਖਣ ਦੇ ਸ਼ੌਕੀਨ ਹੁੰਦੇ ਨੇ, ਪਰ ਦੁਆਬਾ ਵੀ ਇਹਦੇ ਵਿੱਚ ਘੱਟ ਨਹੀਂ ਹੈਗਾ। ਔਰ ਮੇਰੇ ਨਾਲ ਮੌਜੂਦ ਰਹਿਣ ਵਾਲੇ ਨੇ ਬਲਵੀਰ ਸਿੰਘ ਬੈਂਸ, ਜਿਹੜੇ ਖਾਸ ਤੌਰ ਤੇ ਕੈਨੇਡਾ ਤੋਂ ਸਿਰਫ ਇਸ ਸ਼ੋਅ ਦੇ ਲਈ ਇੱਥੇ ਪਹੁੰਚੇ ਨੇ ਕਿ ਜਿਹੜੇ ਆਪਣੇ ਘੋੜੇ ਨੇ ਉਹ ਲੈ ਕੇ ਮੈਂ ਮੁਕਤਸਰ ਦੇ ਘੋੜਿਆਂ ਦੇ ਸ਼ੋਅ ਦੇ ਵਿੱਚ ਜਾਣਾ ਹੈਗਾ। ਸੋ ਕਿਹੜੀ ਚੀਜ਼ ਇਹਨਾਂ ਨੂੰ ਇੰਨਾ ਖਿੱਚ ਕੇ ਲੈ ਕੇ ਆਈ ਹੈ ਤੇ ਕੀ ਚੰਗਾ ਲੱਗਦਾ ਹੈਗਾ ਇਹਨਾਂ ਨੂੰ ਆਪਣੇ ਇਹਨਾਂ ਜਾਨਵਰਾਂ ਦੇ ਵਿੱਚ, ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਬਹੁਤ ਬਹੁਤ thank you ਜਿਹੜਾ ਤੁਸੀਂ ਸਾਡੇ ਜਿਹੜੇ ਅਸੀਂ ਸ਼ੋਅ ਦੇ ਵਿੱਚ ਘੋੜੇ ਘੋੜੀਆਂ ਲੈ ਕੇ ਆਏ ਆ, ਉਹਨਾਂ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ।
ਜੀ।
ਹਾਂਜੀ
ਸੋ ਮੈਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੀ, ਜਿਵੇਂ ਕੈਨੇਡਾ ਦੇ ਵਿੱਚ ਤੁਸੀਂ ਵੈਲ ਸੈਟਲ ਹੋ ਔਰ ਟਰੱਕ ਡਰਾਈਵਰ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ।
ਤੇ ਤੁਹਾਨੂੰ ਘੋੜਿਆਂ ਦਾ ਸ਼ੌਂਕ ਕਿਵੇਂ ਪੈ ਗਿਆ?
ਘੋੜਿਆਂ ਦਾ ਸ਼ੌਕ ਹੈ ਨਾ ਜੀ, ਸਾਡੇ ਫਾਦਰ ਸਾਹਿਬ ਪਹਿਲੋਂ ਘੋੜੀ ਰੱਖਦੇ ਹੁੰਦੇ ਸੀਗੇ। ਫਿਰ ਮੈਂ 1984 ਦੇ ਵਿੱਚ ਬਾਹਰ ਚਲੇ ਗਿਆ ਸੀਗਾ।
ਹੂੰ
ਫਿਰ ਮੈਂ ਉੱਥੋਂ 5 ਸਾਲ ਬਾਅਦ ਆਇਆ, ਅਤੇ ਜਦੋਂ ਰਸਤੇ ਵਿੱਚ ਮੈਨੂੰ ਇੱਕ ਹਰਿਆਣੇ ਵਿੱਚ ਸਾਡਾ ਫਾਰਮ ਸੀਗਾ, ਅਤੇ ਸਭ ਇੱਕ ਕੋਈ ਜ਼ਿਮੀਂਦਾਰ ਬੱਚਾ ਲੈ ਕੇ ਜਾ ਰਿਹਾ ਸੀ ਛੋਟਾ ਜਿਹਾ, ਮੈਂ ਉਹਨੂੰ ਪੁੱਛਿਆ ਕਿ ਵੇਚਣਾ?
ਹੂੰ ਹੂੰ ਹੂੰ।
ਉਹ ਕਹਿੰਦਾ ਨਹੀਂ, ਵੇਚਣਾ ਨਹੀਂ ਹੈ। ਮੈਂ ਕਿਹਾ ਕਿੰਨੇ ਦੇ ਲੈ ਕੇ ਆਇਆ? ਕਹਿੰਦਾ 15,000 ਦਾ।
ਹੂੰ।
ਮੈਂ ਕਿਹਾ ਤੁਸੀਂ ਸਾਨੂੰ ਦੇ ਦਿਓ, 20,000 ਲੈ ਲਓ।
ਹੂੰ।
ਕਹਿੰਦਾ ਨਹੀਂ, ਮੈਂ ਆਪਣੇ ਰੱਖਣ ਲਈ ਲੈ ਕੇ ਆਇਆ।
ਹੂੰ।
ਮੈਂ ਕਿਹਾ ਜੀ 25,000 ਲੈ ਲਓ।
ਹੂੰ।
ਜਦੋਂ 25,000 ਮੈਂ ਕਿਹਾ ਤੇ ਉਹ ਹੱਸਣ ਲੱਗ ਪਿਆ। ਮੈਂ ਕਿਹਾ ਵੀ ਮੇਰੀ ਗੱਲ ਬਣ ਗਈ ਹੈ ਨਾ।
ਹੂੰ।
ਮੈਂ ਉਦੋਂ ਅਜੇ ਥੋੜ੍ਹੇ ਦਿਨਾਂ ਤੋਂ ਆਇਆ ਸੀ ਇੱਥੇ ਕਨੇਡਾ ਤੋਂ।
ਹੂੰ।
ਮੈਂ 25,000 ਇੱਦਾਂ ਕੱਢਿਆ, ਕੱਢ ਕੇ ਉਹਨੂੰ ਫੜਾਇਆ ਤੇ ਉਹਦਾ ਰੱਸਾ ਮੈਂ ਫੜ ਕੇ ਲੈ ਗਿਆ।
ਅੱਛਾ।
ਤੇ ਸਾਡਾ ਫਾਰਮ 1 ਕਿਲੋਮੀਟਰ ਦੂਰ ਸੀਗਾ ਉੱਥੋਂ।
ਹੂੰ।
ਤੇ ਸਾਡੇ ਡੈਡੀ ਨੇ ਦੂਰੋਂ ਦੇਖ ਲਿਆ ਵੀ ਹਾਂ ਵੀ ਉਹ ਬਛੇਰੀ ਲੈ ਕੇ ਆਉਂਦਾ, ਕਿਉਂਕਿ ਉਹਨੂੰ ਜ਼ਿਆਦਾ ਸ਼ੌਂਕ ਸੀਗਾ, ਨਹੀਂ ਸਾਨੂੰ ਤਾਂ ਨਹੀਂ ਇੰਨਾ ਸੀਗਾ।
ਹੂੰ।
ਸਾਡਾ ਇੱਥੇ 100 ਏਕੜ ਦੇ ਨੇੜੇ ਚੌਹਾਂ ਭਰਾਵਾਂ ਦਾ ਫਾਰਮ ਸੀਗਾ। ਮੈਂ ਸੋਚਦਾ ਸੀ ਕਿ ਵੀ ਉਹ ਘੋੜੀ 'ਤੇ ਚੜ੍ਹ ਕੇ 100 ਏਕੜ ਦੇ ਆਲੇ ਦੁਆਲੇ ਗੇੜਾ ਮਾਰਿਆ ਕਰਨ ਸ਼ਾਮ ਨੂੰ ਤੇ ਫਿਰ ਵਧੀਆ ਲੱਗੂ, ਚੰਗਾ ਲੱਗੂ, ਮੈਨੂੰ ਸਕੂਨ ਜਿਹਾ ਮਿਲਦਾ ਸੀਗਾ।
ਹੂੰ। ਅੱਛਾ। ਸੋ ਤੁਸੀਂ ਚਾਹੁੰਦੇ ਤੁਹਾਡੇ ਫਾਦਰ ਜਿਹੜੇ ਆ ਉਹ ਤੁਹਾਡੇ ਫਾਰਮ ਦੇ ਦੁਆਲੇ ਘੋੜੇ ਤੇ ਗੇੜਾ ਮਾਰਨ ਤੇ ਤੁਹਾਨੂੰ ਵਧੀਆ ਲੱਗੇ ਐਜ਼ ਅ ਪੁੱਤਰ।
ਘੋੜੇ 'ਤੇ ਗੇੜਾ ਮਾਰਨ, ਹਾਂਜੀ, ਮੈਨੂੰ ਵਧੀਆ ਲੱਗੇ, ਹਾਂਜੀ ਵੀ ਹਾਂਜੀ।
ਹੂੰ।
ਉਹ ਜਿਹੜਾ ਫਿਰ ਮੇਰਾ ਉਹ ਸੁਪਨਾ ਸੀਗਾ, ਉਹ ਫਿਰ ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਉਹਨੇ ਫਿਰ ਘੋੜੀ ਉਹ ਰੱਖੀ ਉਹ 4 ਸਾਲ।
ਹੂੰ। ਹੂੰ।
ਫਿਰ ਮੇਰੇ ਡੈਡੀ ਜੀ ਹੁਣੀ ਆਪਣਾ ਉਹ 'ਤੇ ਸਵਾਰੀ ਵੀ ਕੀਤੀ, ਪਾਲਿਆ ਉਹਨੂੰ, ਪਰ ਉਹਨੇ ਸਾਡੇ ਕੋਲ 35 ਗਾਈਆਂ ਸੀਗੀਆਂ, ਉਹ ਵੀ ਵੇਚ ਦਿੱਤੀਆਂ, ਘੋੜੀ ਵੀ ਵੇਚ ਦਿੱਤੀ। ਜਿਹੜਾ ਮੇਰਾ ਸੁਪਨਾ ਸੀ ਉਹ ਅਧੂਰਾ ਵਿੱਚੇ ਰਹਿ ਗਿਆ ਜੀ।
ਅੱਛਾ।
ਫਿਰ ਮੈਂ ਉਹਨੂੰ ਕਿਹਾ ਵੀ ਆਪਾਂ ਘੋੜੀਆਂ ਰੱਖਣੀਆਂ, ਫਾਰਮ ਬਣਾਉਣਾ।
ਹੂੰ।
ਉਹ ਕਹਿੰਦਾ ਤੂੰ ਆਪਣਾ ਇਹਨੂੰ ਜੇ ਹੈਂਡਲ ਕਰ ਸਕਦਾ ਤੂੰ ਰੱਖ ਲੈ, ਮੈਂ ਨਹੀਂ ਰੱਖਣੀਆਂ ਹੈਗੀਆਂ।
ਹੂੰ।
ਫਿਰ ਮੇਰੇ ਦਿਮਾਗ ਵਿੱਚ ਸੀਗੀ ਨਾ ਜੀ, ਮੇਰਾ ਸੁਪਨਾ ਸੀਗਾ।
ਹੂੰ। ਹੂੰ।
ਫਿਰ ਮਹਾਰਾਜ ਸਾਹਿਬ ਨੇ ਵੀ ਕਿਰਪਾ ਕੀਤੀ, ਅਸੀਂ ਅਖੰਡ ਪਾਠ ਸਾਹਿਬ ਕਰਵਾਇਆ।
ਹੂੰ।
ਬਾਬਾ ਧੰਨਾ ਸਿੰਘ ਜਿਹੜੇ ਹੈਗੇ ਆ ਕਵੀ ਰਾਜ ਹੋਏ ਆ, ਦਸਵੇਂ ਪਾਤਸ਼ਾਹ ਦੇ ਸਿੱਖ ਸੀਗੇ, ਪਿੰਡ ਗੁਰਦੁਆਰਾ ਸਾਹਿਬ ਸਾਡੇ ਸਥਾਨ 'ਤੇ ਉਹਨਾਂ ਨੇ ਸਰੀਰ ਛੱਡਿਆ।
ਹੂੰ। ਜੀ।
ਮੈਂ ਆਪ ਪਾਠੀ ਸਿੰਘ ਸੀਗਾ, ਮੈਂ ਆਪਣਾ ਹੁਕਮਨਾਮਾ ਸਾਹਿਬ ਮੈਂ ਆਪ ਲਿਆ।
ਹੂੰ।
ਜਦੋਂ ਹੁਕਮਨਾਮਾ ਸਾਹਿਬ ਲਿਆ ਤੇ ਮਹਾਰਾਜ ਸਾਹਿਬ ਨੇ ਹੁਕਮਨਾਮਾ ਦਿੱਤਾ ਧੰਨਾ ਜੀ ਦਾ, ਗੋਪਾਲ ਦੇ ਰਾਰਤਾ ਜੋ ਜਨ ਤੁਮਰੀ ਭਗਤ ਕਰਿੰਦੇ ਤਿਨ ਕੇ ਕਾਜ ਸਵਾਰਤਾ।
ਹੂੰ।
ਦਾਲ ਸੀਦਾ ਮੰਗੋ ਘੀਓ ਹਮਰਾ ਖੁਸ਼ੀ ਕਰੇ ਨਿਤ ਜੀਉ, ਪਨੀਆਂ ਛਾਦਰ ਨੀਕਾ ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ।
ਹੂੰ।
ਫਿਰ ਮੈਂ ਆਪਣੇ ਬ੍ਰਦਰ ਨੂੰ ਪੁੱਛਿਆ ਜੀ ਵੀ ਆਪਣਾ ਇਹ ਹੁਕਮਨਾਮਾ ਕੀ ਕਹਿੰਦਾ?
ਹੂੰ।
ਕਹਿੰਦਾ ਤੈਨੂੰ ਪਤਾ, ਮੈਨੂੰ ਨਹੀਂ ਪਤਾ ਹੈਗਾ।
ਹੂੰ।
ਮੈਂ ਕਿਹਾ ਉਹ ਕਹਿੰਦੇ ਤੁਹਾਨੂੰ ਧਨ ਦੇ ਦਿੱਤਾ, ਦੌਲਤ ਦੇ ਦਿੱਤੀ, ਖੇਤੀ ਦੇ ਦਿੱਤੀ ਹੈ, ਕੋਠੀਆਂ ਦੇ ਦਿੱਤੀਆਂ, ਕਾਰਾਂ ਦੇ ਦਿੱਤੀਆਂ, ਵਧੀਆ ਤੁਹਾਨੂੰ ਇਸਤਰੀਆਂ ਦੇ ਦਿੱਤੀਆਂ, ਜਨਾਨੀਆਂ ਦੇ ਦਿੱਤੀਆਂ ਘਰ-ਬਾਰ ਲਈ, ਹੈ ਨਾ, ਵੀ ਤੁਹਾਨੂੰ ਇਹਨੂੰ ਤੁਰੀ ਕਹਿੰਦੇ ਨਾ ਜੀ ਆਪਣੇ, ਵੀ ਘੋੜੀ ਦੇ ਦਿੱਤੀ।
ਹੂੰ। ਹੂੰ। ਹਾਂ। ਹਾਂ।
ਮੇਰੇ ਦਿਮਾਗ ਦੇ ਵਿੱਚ ਸੀਗਾ, ਮੈਂ ਕਿਹਾ ਮਹਾਰਾਜ ਨੇ ਸਾਰੇ ਬਾਕੀ ਸਟੈਂਪਾਂ ਸਾਰੇ ਲਾਤੀਆਂ ਹੈਗੀਆਂ, ਘੋੜੀ ਵਾਲਾ ਜਿਹੜਾ ਹੈਗਾ ਮੇਰਾ ਸੁਪਨਾ ਜੇ ਉਹ ਪੂਰਾ ਨਹੀਂ ਹੋਇਆ।
ਉਹ ਨਹੀਂ ਹੋਇਆ।
ਹਾਂਜੀ।
ਹੂੰ, ਬਿਲਕੁਲ।
ਫਿਰ ਮੈਂ ਪਰਿਵਾਰ ਨੂੰ ਕਿਹਾ ਕਿ ਮੈਂ ਹੁਣ ਇੱਦਾਂ ਜ਼ਿਆਦਾ ਕੰਮ ਨਹੀਂ ਕਰਨਾ, ਮੈਂ 40 ਸਾਲ ਕੰਮ ਕਰ ਲਿਆ, ਮੈਂ ਚਾਹੁੰਦਾ ਹੈਗਾ ਮੈਂ ਫਾਰਮ ਸ਼ੁਰੂ ਕਰਨਾ।
ਹੂੰ। ਹੂੰ।
ਉਹ ਕਹਿੰਦੇ ਤੈਂ ਕੀ ਲੈਣਾ, ਤੂੰ ਆਰਾਮ ਦੀ ਜ਼ਿੰਦਗੀ ਇੱਥੇ ਜੀਣਾ ਹੈਗਾ, ਤੈਂ ਘੋੜਿਆਂ ਤੋਂ ਕੀ ਲੈਣਾ, ਇਹ ਆ ਉਹ ਆ।
ਹੂੰ।
ਚਲੋ ਵਾਈਫ ਮੇਰੇ ਕਹਿੰਦੀ ਸੀਗੀ, ਪਰ ਫਿਰ ਬਾਅਦ ਦੇ ਵਿੱਚ ਮੈਂ ਜਦੋਂ ਇੱਥੇ ਆ ਕੇ ਸਟਾਰਟ ਕਰ ਲਿਆ, ਫਿਰ ਉਹ ਮੈਨੂੰ ਕਹਿੰਦੇ ਵੀ ਤੂੰ ਇੰਨੀ ਹਾਰਡ ਵਰਕ ਕੀਤਾ, ਹੁਣ ਤੇਰੇ ਜਿਹੜੇ ਦਿਨ ਹੈਗੇ ਇਹ ਬਹੁਤ ਸ਼ੌਂਕ ਦੇ ਨਾਲ ਆਪਣਾ ਇੱਥੇ ਕੱਟ, ਤੂੰ ਬੱਚਿਆਂ ਦੇ ਵਿੱਚ ਕੱਟ।
ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਹੱਸਦਾ ਸੀਗਾ, ਜਦੋਂ ਮੈਨੂੰ ਮੇਰੇ ਫਰੈਂਡ ਵੀ ਮੈਨੂੰ ਕਹਿੰਦੇ ਤੂੰ ਆਖੇ ਉੱਥੇ ਸਾਲ ਸਾਲ ਲਈ ਚੱਲ ਜਾਣਾ, ਉੱਥੇ ਕਾਹਦੇ ਜਾਂਦਾ?
ਹੂੰ।
ਮੈਂ ਸਡਨਲੀ ਉਹਨਾਂ ਨੂੰ ਕਿਹਾ ਕਿ ਮੇਰਾ ਇੱਕ ਹੋਰ ਪਰਿਵਾਰ ਆ ਨਾ। ਉਹ ਕਹਿੰਦੇ ਵਿਆਹ ਕਰਾ ਲਿਆ?
ਹਾਂ।
ਮੈਂ ਕਿਹਾ ਹਾਂਜੀ, ਮੇਰੇ 20-25 ਨਿਆਣੇ ਹੋ ਰਹੇ ਆ ਨਾ।
ਅੱਛਾ।
ਹਾਂਜੀ, ਤੇ ਫਿਰ ਮੇਰੇ ਜਿਹੜਾ ਦਿਮਾਗ ਦੇ ਵਿੱਚ ਸੀ ਵੀ ਮਹਾਰਾਜ ਸਾਹਿਬ ਨੇ ਮੈਨੂੰ ਉਹ ਇਸ਼ਾਰਾ ਕੀਤਾ, ਐਰੋ ਕਰਤਾ ਨਾ ਵੀ ਮਹਾਰਾਜ ਸਾਹਿਬ ਨੇ ਮੇਰੇ ਕੋਲੋਂ ਸੇਵਾ ਲੈਣੀ ਇਹਨਾਂ ਦੀ।
ਹੂੰ। ਹੂੰ।
ਤੇ ਹੁਣ ਲੋਕਾਂ ਦੇ ਕੋਲੋਂ ਇੱਕ ਘੋੜਾ ਹੁੰਦਾ ਜਿੱਦਾਂ ਫਾਰਮ ਦੇ ਵਿੱਚ, ਮੇਰੇ ਕੋਲ ਬੰਨ੍ਹਣ ਨੂੰ ਥਾਂ ਨਹੀਂ ਹੈਗਾ, 6 ਘੋੜੇ ਆ ਮੇਰੇ ਕੋਲੇ।
ਹੂੰ। 6 ਘੋੜੇ ਆ।
ਹਾਂਜੀ,
ਤੇ ਟੋਟਲ ਕਿੰਨੇ ਘੋੜੇ ਆ, ਘੋੜੇ ਘੋੜੀਆਂ?
ਟੋਟਲ ਸਾਰੇ ਹੁਣ 24 ਘੋੜੇ, 23-24 ਆ ਨਾ, ਵਿੱਚ ਛੋਟੇ ਵੱਡੇ ਪਾ ਕੇ।
ਜੀ।
ਹਾਂਜੀ, ਹੁਣ ਫਿਰ ਇਹ ਚਾਰ ਇਸ ਕਰਕੇ ਲਿਆਂਦੇ ਸੀਗੇ ਵੀ ਗਾਂਹ 10 ਘੋੜੀਆਂ ਸੋ ਹੋਰ ਜ਼ਿਆਦਾ ਮੂਹਰੇ ਪ੍ਰੈਗਨੈਂਟ, ਉਹਨਾਂ ਨੇ ਬੱਚੇ ਦੇਣੇ ਆ।
ਹੂੰ। ਹੂੰ।
ਫਿਰ ਜੇ ਇਹਨਾਂ ਦੇ ਕੋਲ ਵਿੱਚੋਂ ਅਸੀਂ ਵੇਚ ਵੀ ਦਈਏ ਤੇ ਫਿਰ ਸਾਡਾ ਸ਼ੌਂਕ ਵੀ ਪੂਰਾ ਹੋ ਜਾਊਗਾ।
ਹੂੰ।
ਬਾਕੀ ਹੁਣ ਜਿਹੜਾ ਖਰਚ ਵਰਚ ਵੀ ਹੁੰਦਾ, ਉਹ ਵੀ ਤੁਹਾਨੂੰ ਪਤਾ ਵੀ ਆਪਣੇ ਜੇਬ 'ਚੋਂ ਜੇਬ 'ਚ ਹੀ ਕਰੀ ਜਾਂਦੇ ਆ।
ਹੂੰ।
ਫਿਰ ਉਹ ਬੰਦਾ ਸਕਸੈਸ ਹੋਣਾ ਬਹੁਤ ਮੁਸ਼ਕਲ ਹੁੰਦਾ।
ਬਿਲਕੁਲ, ਬਿਲਕੁਲ। ਸੋ ਹੁਣ ਜਿਹੜਾ ਹੈਗੇ ਤੁਸੀਂ 20-25 ਮਤਲਬ ਘੋੜੇ ਜਿਹੜੇ ਇੱਥੇ ਰੱਖੇ ਹੋਏ ਆ, ਤੇ ਨਾਲ ਤੁਸੀਂ ਕੈਨੇਡਾ ਦੇ ਵਿੱਚ ਵੀ ਰਹਿੰਦੇ ਆ ਤੇ ਇੱਥੇ ਆ ਕੇ ਘੋੜਿਆਂ ਦੇ ਵਿੱਚ ਵੀ ਆ ਕੇ ਰਹਿੰਦੇ ਹੈਗੇ ਆ।
ਹਾਂਜੀ ਹਾਂਜੀ, ਘੋੜਿਆਂ ਦੇ ਵਿੱਚ ਫਿਰ ਇੱਦਾਂ ਹੈ ਨਾ ਜੀ, ਸਮਾਂ ਮੇਰਾ ਸੱਚੇ ਪਾਤਸ਼ਾਹ ਹੀ ਕਰਦੇ ਆ।
ਹੂੰ। ਕਿਵੇਂ ਸਮਾਂ ਮੈਨੇਜ ਕਰਦੇ ਹੋ?
ਬਾਕੀ ਮੇਰਾ ਦੋਸਤ ਆ, ਇਹ ਸਿੰਘ ਆ ਆਪਣਾ, ਇਹ ਮੇਨ ਹੈ ਦੋ ਬੰਦੇ, ਤੇ ਤਿੰਨ ਬੰਦੇ ਅਸੀਂ ਹੋਰ ਰੱਖੇ, ਪੰਜ ਬੰਦੇ ਇਹਨਾਂ ਨੂੰ ਹੈਂਡਲ ਕਰਦੇ ਆ ਜੀ।
ਹੂੰ। ਹੂੰ। ਜੀ।
ਜਦੋਂ ਫਿਰ ਮੈਂ ਇੱਥੇ ਆ ਜਾਂਦਾ, ਮੈਂ ਨਾਲ ਫਿਰ ਇਹਨਾਂ ਦੇ ਫੁੱਲ ਟਾਈਮ ਦਿੰਦਾ, 7 to 7।
ਜੀ। ਸੋ ਇੱਥੇ ਆਉਣ ਤੋਂ ਪਹਿਲਾਂ ਕੀ ਕੀ ਤਿਆਰੀਆਂ ਰਹੀਆਂ ਸੀ? ਕਿਉਂਕਿ ਐਰਕਾ ਕਿਹਾ ਜਾ ਰਿਹਾ ਵੀ ਘੋੜਿਆਂ ਦੀ ਬਿਮਾਰੀ ਵੀ ਚੱਲ ਰਹੀ ਹੈ, ਵੀ ਪਹਿਲਾਂ ਕਿਹਾ ਸੀ ਇਹ ਨਹੀਂ ਹੋਣਾ, ਹੋਣਾ ਹੀ ਨਹੀਂ ਹੈ ਮੇਲਾ, ਪਰ ਫਿਰ ਵੀ ਤੁਸੀਂ ਆਏ ਆ ਤੇ ਕੀ ਕੀ ਤਿਆਰੀਆਂ ਨਾਲ ਆਏ ਆ?
ਹਾਂਜੀ, ਉਹ ਨੇ ਮੈਂ ਦੇਖੋ ਜੀ, ਆਪਣੀ ਜਿਹੜੀ ਟਿਕਟ ਸੀਗੀ ਮੈਂ 9 ਤਰੀਕ ਦੀ ਬੁੱਕ ਕਰਾਈ ਹੋਈ ਸੀ ਉੱਧਰੋਂ, ਵੀ ਚਲੋ 9 ਨੂੰ ਮੈਂ 10 ਨੂੰ ਚਲੇ ਜਾਣਾ ਅਤੇ ਮੇਲਾ ਲੱਗਣਾ ਹੈਗਾ, ਉਸ ਟਾਈਮ ਨੂੰ ਮੈਂ ਉੱਧਰ ਪਹੁੰਚ ਜਾਊਂਗਾ ਨਾ।
ਹੂੰ। ਹੂੰ। ਹੂੰ।
ਅਤੇ ਇੱਥੇ ਆ ਕੇ ਪਤਾ ਲੱਗਿਆ ਹੈਗਾ ਵੀ ਆ ਨਹੀਂ, ਮੇਲਾ ਲੱਗਣਾ ਹੀ ਨਹੀਂ ਹੈਗਾ। ਬੜਾ ਮਨ ਉਦਾਸ ਹੋਇਆ ਵੀ ਮੈਂ ਇੰਨੇ ਉਤਸ਼ਾਹ ਦੇ ਨਾਲ ਆਇਆ ਸਪੈਸ਼ਲ।
ਅੱਛਾ, ਤੁਸੀਂ ਕੈਨੇਡਾ ਤੋਂ ਸਪੈਸ਼ਲ ਆ ਗਏ, ਫਿਰ ਪਤਾ ਲੱਗਣ ਡਿਆ ਸੀ ਵੀ ਮੇਲਾ ਹੋਣਾ ਨਹੀਂ ਹੈ।
ਹਾਂਜੀ ਹਾਂਜੀ, ਫਿਰ ਇੱਥੇ ਆ ਕੇ ਉਹ ਕਹਿੰਦੇ ਹੋਣਾ ਨਹੀਂ ਹੈਗਾ, ਰੋਜ਼ ਨਿਊਜ਼ ਆਉਂਦੀ ਸੀਗੀ।
ਹੂੰ।
ਫਿਰ ਮਨ ਬੇਚੈਨ ਜਿਹਾ ਹੋ ਗਿਆ। ਮੈਂ ਕਿਹਾ ਵੀ ਨਹੀਂ, ਮੇਰੀ ਤਾਂ ਇੱਛਾ ਸੀਗੀ ਵੀ ਅਸੀਂ ਐਤਕੀ ਬੱਚੇ ਜ਼ਰੂਰ ਲੈ ਕੇ ਜਾਣੇ ਨਾ, ਪਾਰਟੀਸਪੇਟ ਕਰਾਂਗੇ।
ਹੂੰ। ਹੂੰ।
ਫਿਰ ਚਲੋ ਰੀਜ਼ਨ ਦਾ ਪਤਾ ਲੱਗਿਆ, ਉਹ ਕਹਿੰਦੇ ਵੀ ਗਲੈਂਡਰ ਬਿਮਾਰੀ ਹੈ, ਉਹਦਾ ਟੈਸਟ ਕਰਾਉਣਾ ਪੈਣਾ ਤੁਹਾਨੂੰ।
ਹੂੰ।
ਫਿਰ ਅਸੀਂ ਉਹ ਜਲੰਧਰ, ਉਹ ਕਹਿੰਦੇ ਵੀ ਜ਼ਿਲ੍ਹਾ ਵਾਈਜ਼ ਜਿਹੜਾ ਹੈਗਾ ਉੱਥੋਂ ਤੁਸੀਂ ਆਪਣੇ ਉਹ ਲਵੋ ਰਿਪੋਰਟ।
ਹੂੰ।
ਫਿਰ ਬਲੱਡ ਇਹਨਾਂ ਦਾ ਲਿਆ, ਬਲੱਡ ਲੈ ਕੇ ਸੈਂਪਲ ਲੈ ਕੇ ਫਿਰ ਜਲੰਧਰ ਗਏ।
ਹੂੰ।
ਪਹਿਲੇ ਦਿਨ ਜਮ੍ਹਾਂ ਕਰਾ ਕੇ ਆਏ, ਦੂਜੇ ਦਿਨ ਫਿਰ 3 ਵਜੇ ਫਿਰ ਸ਼ਾਮ ਨੂੰ ਲੈ ਕੇ ਆਏ।
ਹੂੰ।
ਫਿਰ ਵੀ ਸਾਨੂੰ ਸ਼ੰਕਾ ਹੀ ਸੀਗੀ, ਫਿਰ ਪਤਾ ਨਹੀਂ ਐਂਟਰ ਹੋਣ ਦੇਣਾ ਜਾਂ ਨਹੀਂ ਹੋਣ ਦੇਣਾ ਸੀ। ਫਿਰ ਮੈਂ ਕਿਹਾ ਚਲੋ ਰੱਬ ਆਸਰੇ, ਚਲੋ ਹੋਰ ਨਹੀਂ ਫਿਰ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਮੁੜ ਆਵਾਂਗੇ।
ਹੂੰ।
ਅਸੀਂ ਫਿਰ ਆਪਣੀ ਤਿਆਰੀ ਕਰਕੇ।
ਸੋ ਇਹ ਤੁਹਾਡਾ ਸਭ ਤੋਂ ਖਾਸ ਘੋੜਾ ਜਿਵੇਂ ਤੁਸੀਂ ਕਹਿ ਰਹੇ ਸੀ ਇਹ ਆ, ਕੀ ਇਹਦੀ ਖਾਸੀਅਤ ਹੈ ਤੇ ਕਿਹੜੀ ਇਹ ਬਰੀਡ ਹੈਗੀ?
ਖਾਸੀਅਤ ਜਿਹੜੀ ਇਹ ਮਾਰਵਾੜੀ ਬਰੀਡ ਆ। ਬਾਕੀ ਜਿਹੜਾ ਇਹਦਾ ਮਦਰ ਤੇ ਫਾਦਰ ਹੈਗੇ ਨਾ ਜੀ, ਬਹੁਤ ਟੌਪ ਕੁਆਲਿਟੀ ਦੇ ਹੈਗੇ ਆ ਉਹ।
ਹੂੰ। ਹੂੰ।
ਜਿਹੜੀ ਅੱਜ ਕੱਲ੍ਹ ਅੱਗੇ ਹੁੰਦਾ ਸੀਗਾ ਵੀ ਜਿੱਦਾਂ ਦਾ ਮਰਜ਼ੀ ਘੋੜਾ ਲੈ ਲਓ, ਅੱਜ ਕੱਲ੍ਹ ਜੇ ਕੋਈ ਪੁੱਛਦਾ ਹੈਗਾ ਵੀ ਹਾਂ ਵੀ ਇਹ ਤੁਹਾਡੇ ਕੋਲ ਘੋੜਾ ਆ, ਹੁਣ ਬੱਚੇ ਪੁੱਛਦੇ ਆ ਨਾ ਆ ਕੇ ਕਿਹੜੀ ਲਾਈਨ ਦੇ ਹੈਗੇ, ਹੁਣ ਲਾਈਨ ਚੱਲ ਪਈ ਆ।
ਹੂੰ। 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 ਅੱਛਾ, ਜਦੋਂ ਮੈਂ ਤੁਹਾਨੂੰ ਕਹਿ ਰਹੀ ਸੀ ਵੀ ਇੰਨੇ ਸਾਰੇ ਘੋੜੇ ਵੀ ਇਹ ਘੋੜਿਆਂ 'ਚ ਤੁਸੀਂ ਕਹਿ ਰਹੇ ਹੋ ਜ਼ਿਆਦਾ ਵਧੀਆ, ਇਹਦੇ 'ਚ ਕੀ ਖਾਸ ਆ, ਤੇ ਤੁਸੀਂ ਮੈਨੂੰ ਕਹਿਣ ਡੇ ਵੀ ਇਹਦੇ ਖੜਨ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਖਾਸ ਹੈ, ਉਹ ਕੀ ਚੀਜ਼ਾਂ ਰਹਿੰਦੀਆਂ?
ਬਿਲਕੁਲ ਜੀ, ਇਹ ਚੀਜ਼ਾਂ ਇਹ ਪੁਆਇੰਟ ਜਿਹੜੇ ਜਿੱਦਾਂ ਹੁਣ ਉੱਧਰ ਕੰਪੀਟੀਸ਼ਨ ਹੋ ਰਿਹਾ, ਜਿਹੜੇ ਜੱਜ ਆ ਉਹ ਇਹਦੇ ਜਿਹੜੇ ਹੈਗੇ ਆ ਬੋਡੀ ਦੇ, ਕਿਉਂਕਿ ਇਹ ਰੇਸ ਦੇ ਵਿੱਚ ਤਾਂ ਜਾਂਦੇ ਨਹੀਂ ਹੈਗੇ, ਇਹ ਬਿਊਟੀਫੁਲ ਹੀ ਆ।
ਹੂੰ।
Beauty is to see, not to touch, flower is to smell, not to pluck.
ਹੂੰ। ਹੂੰ, ਬਿਲਕੁਲ। ਹੂੰ।
ਇਸੇ ਕਰਕੇ ਇਹਨੂੰ ਖੜਾ ਕਰ ਲੈਂਦੇ ਲਿਜਾ ਕੇ, ਫਿਰ ਜੱਜ ਦੇਖਦੇ ਹੈਗੇ ਵੀ ਇਹਦੇ ਕੰਨ ਜਿਹੜੇ ਹੈਗੇ ਉਹ ਕਨੌਟ ਜਿਹੜੇ ਉਹ ਕਿੱਦਾਂ ਮੋੜਦਾ ਹੈਗਾ, ਕਿੱਧਰ ਨੂੰ ਰੱਖਦਾ ਹੈਗਾ, ਫਿਰ ਇਹਦਾ ਜਿਹੜਾ ਮੂੰਹ ਆ ਉਹ ਕਿੰਨਾ ਪਤਲਾ।
ਹੂੰ। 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 ਅੱਛਾ।
ਹਾਂਜੀ, ਜਿਹੜਾ ਮੋਟਾ ਮੂੰਹ ਆ ਨਾ ਜੀ, ਅਤੇ ਉਹ ਅੱਖ ਮੋਟੀ ਹੋਵੇ, ਪਤਲਾ ਮੂੰਹ ਹੋਵੇ, ਉਹਨੂੰ ਫਿਰ ਪੁਆਇੰਟ ਦਿੰਦੇ ਆ।
ਹੂੰ। ਹੂੰ। ਅੱਛਾ।
ਫਿਰ ਜਦੋਂ ਹੁਣ ਇਹ ਧੌਣ ਇਹਦੀ, ਇਹ ਖੜਾ ਦੇਖੋ ਅਤੇ ਇਹ ਖੜਾ ਦੇਖੋ, ਇਹਦੀ ਧੌਣ ਦੇ ਵਿੱਚ ਇਹਨੇ ਆਪਣਾ ਮੂੰਹ ਤਾਂ ਚੱਕ ਕੇ ਇੱਧਰ ਰੱਖਣਾ।
ਬਿਲਕੁਲ, ਬਿਲਕੁਲ। ਅੱਛਾ।
ਜਿੰਨਾ ਮੂੰਹ ਤਾਂ ਚੱਕ ਕੇ ਰੱਖੂਗਾ, ਜਦੋਂ ਤੁਸੀਂ ਦੇਖਿਓ, ਤੁਸੀਂ ਇਹ ਪੁਆਇੰਟ ਨੋਟ ਕਰਿਓ, ਜਦੋਂ ਕੰਪੀਟੀਸ਼ਨ ਦੇ ਵਿੱਚ ਜਾਂ ਕਿਤੇ ਘੋੜੇ ਨੂੰ ਲੈ ਕੇ ਜਾਂਦੇ ਆ ਨਾ ਜੀ, ਜਿਹੜਾ ਆਟੋਮੈਟਿਕਲੀ ਆਪਣਾ ਐਟੀਟਿਊਡ ਇੱਦਾਂ ਬਣਾਉਂਦਾ, ਜਿੱਦਾਂ ਹੁਣ ਇਹ ਖੜਾ ਆ, ਉਹ ਅਸਲੀ ਘੋੜਾ।
ਹੂੰ। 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 ਅੱਛਾ।
ਨਹੀਂ ਤਾਂ ਫਿਰ ਉਹ ਐਂ ਨਹੀਂ ਕਰਦੇ ਹੈਗੇ।
ਹਾਂ, ਵੀ ਤਾਂ ਮੂੰਹ ਰੱਖ।
ਉਹਦਾ ਆ ਮੂੰਹ ਤਾਂ ਰੱਖ ਉਹਨੂੰ ਕਹਿੰਦੇ, ਉਹ ਖਿੱਚ ਖਿੱਚ ਕੇ ਉਹਦਾ ਮੂੰਹ ਨੂੰ ਭਾਵੇਂ ਪਾਟੇ ਜਾਵੇ।
ਹੂੰ।
ਇਹ ਚੀਜ਼ਾਂ ਫਿਰ ਜਿਹੜੀਆਂ, ਜਿਹੜਾ ਮਣਕਾ ਹੁੰਦਾ ਇੱਥੇ, ਇਹ ਆਪਣਾ ਗਲ ਜਿਹੜਾ ਇਹਨੂੰ ਮਣਕਾ ਕਹਿੰਦੇ, ਉਹਨੂੰ ਇਹ ਦੇਖਦੇ ਆ ਕਿ ਜਿੰਨਾ ਛੋਟਾ ਹੈਗਾ ਉਨਾ ਹੀ ਸਭ ਤੋਂ ਵਧੀਆ।
ਹੂੰ। ਹੂੰ। ਹੂੰ।
ਫਿਰ ਇਹਦਾ ਪਿੱਠ ਪੁੜਾ, ਜਿਹੜੀ ਧੌਣ ਕਿੰਨੀ ਲੰਬੀ ਹੈ, ਇਹ ਚੀਜ਼ਾਂ ਜਿਹੜੀਆਂ ਇਹ ਫਿਰ ਨੋਟ ਕਰਦੇ ਆ ਜੀ।
ਹੂੰ। ਹੂੰ। ਜੀ।
ਫਿਰ ਉਹਨਾਂ ਪੁਆਇੰਟਾਂ ਦੇ ਹਿਸਾਬ ਨਾਲ ਫਿਰ ਉਹ ਕੰਪੀਟੀਸ਼ਨ ਦੇ ਵਿੱਚ ਇਨਾਮ ਦਿੰਦੇ ਆ।
ਸੋ ਮਤਲਬ ਪੂਰੇ ਐਟੀਟਿਊਡ ਦੇ ਨਾਲ ਇਹ ਜਿਹੜਾ ਰਾਜਵੀਰ ਘੋੜਾ, ਇਹ ਤੁਹਾਨੂੰ ਲੱਗਦਾ ਵੀ ਹਾਂ ਵੀ ਇਹ ਪੂਰਾ ਮਹਾਵੀਰ ਆ।
ਪੂਰੇ ਇਹ ਮਹਾਂਵੀਰ, ਇਹਦਾ ਨਾਮ ਮਹਾਂਵੀਰ। ਹਾਂਜੀ, ਮਹਾਂਵੀਰ ਜਿਹੜਾ ਹੈਗਾ।
ਹੂੰ।
ਵੈਸੇ ਮੈਨੂੰ ਤਾਂ ਸ਼ੌਂਕ ਹੈ, ਮੈਨੂੰ ਉੱਥੇ ਇਹ ਨਹੀਂ ਹੈਗਾ ਵੀ ਸਾਡਾ ਦੂਜਾ ਨੰਬਰ ਆਵੇ, ਤੀਜਾ ਨੰਬਰ ਆਵੇ, ਨਹੀਂ। ਜਿਹੜੀ ਅੰਦਰ ਪਬਲਿਕ ਇੰਨੀ ਬੈਠੀ ਹੈਗੀ ਆ, ਉਹ ਦੇਖੂਗੀ ਹਾਂ ਵਾਕਈ ਵੀ ਕੋਈ ਜਾਨਵਰ ਇਹਨੇ ਤਿਆਰ ਕੀਤਾ ਹੈ।
ਹੂੰ।
ਹਾਂਜੀ, ਮੇਰੀ ਜਿਹੜੀ ਸੇਵਾ ਕੀਤੀ ਹੈਗੀ, ਮੈਂ ਸੰਤੁਸ਼ਟ ਹੋ ਜਾਊਂਗਾ ਵੀ ਹਾਂ ਜਿਹੜੀ ਮੈਂ ਇਹਨਾਂ ਦੀ ਸੇਵਾ ਕਰਦਾ ਮੈਂ ਠੀਕ ਹੈ, ਹੈ ਨਾ ਜੀ।
ਜੀ। ਜੀ, ਜੀ।
ਹਾਂਜੀ ਹਾਂਜੀ, ਸ਼ੌਂਕ ਪੂਰਾ ਹੈ ਨਾ ਜੀ ਮੈਂ ਤਾਂ ਹੁਣ।
ਸੋ ਮਤਲਬ ਤੁਹਾਨੂੰ ਸ਼ੌਂਕ ਆ ਇਹ ਚੀਜ਼ ਫਾਦਰ ਤੋਂ ਆਇਆ ਨਾ?
ਹਾਂਜੀ ਹਾਂਜੀ, ਬਾਬੇ ਉਹ ਵੀ ਰੱਖਦੇ ਹੁੰਦੇ ਸੀ ਜਾਨਵਰ, ਪਰ ਮੇਨ ਹੁਣ ਅਸੀਂ ਮੇਰਾ ਜਿਹੜਾ ਸੀਗਾ ਸੁਪਨਾ ਮੈਂ ਉਹ ਪੂਰਾ ਕਰਨਾ ਚਾਹੁੰਦਾ ਸੀਗਾ ਮੈਂ ਆਪਣੀ ਲਾਈਫ ਦੇ ਵਿੱਚ।
ਹੂੰ। ਜੀ।
ਬੱਚੇ ਆਪਣੇ ਸੈੱਟ ਆ ਸਾਰੇ ਕੈਨੇਡਾ ਦੇ ਵਿੱਚ, ਅਤੇ ਮੈਂ ਹੁਣ ਇੱਥੇ ਇਹਨਾਂ ਦਾ ਦੇਖਭਾਲ ਕਰੀ ਜਾਂਦਾ ਜੀ।
ਹਾਂ। ਬਿਲਕੁਲ। ਤੇ ਮੁਕਤਸਰ ਦੇ ਮੇਲੇ ਨੂੰ ਕਿਵੇਂ ਦੇਖਦੇ ਹੈਗੇ ਹੋ? ਬੜਾ ਇਹ ਜਿੱਥੇ ਮਾਘੀ ਦਾ ਇਹ ਰਹਿੰਦਾ ਹੈ ਔਰ ਇਹਨੂੰ ਟੁੱਟੀ ਗੰਢਣ ਵਾਲੀ ਧਰਤੀ ਕਿਹਾ ਜਾਂਦਾ ਹੈਗਾ, ਔਰ ਇਹ ਘੋੜਿਆਂ ਨੂੰ ਲੈ ਕੇ ਵੀ ਬੜਾ ਇਹ ਮੇਲਾ ਹੁਣ ਜਿਹੜਾ ਤੂਲ ਫੜ ਰਿਹਾ।
ਹਾਂਜੀ
ਪਿਛਲੇ ਸਾਲ ਤੁਸੀਂ ਦੇਖਿਆ ਕਿਵੇਂ ਪਬਲਿਕ ਸੀਗੀ, ਇਸ ਵਾਰ ਉਸ ਤੋਂ ਵੱਧ ਗਿਆ ਹੈਗਾ।
ਹਾਂਜੀ ਹਾਂਜੀ,
ਇਹ ਕਿਵੇਂ ਲੱਗ ਰਿਹਾ ਵੀ ਇਹੋ ਜਿਹੇ ਉਪਰਾਲੇ ਵੀ ਹੋ ਰਹੇ ਹੈਗੇ ਆ?
ਉਪਰਾਲੇ ਤਾਂ ਹੋਣੇ ਹੀ ਚਾਹੀਦੇ, ਪਤਾ ਕਿਉਂ ਜੀ? ਇਹਦੇ ਵਿੱਚ ਕਮਾਈ ਦੇ ਸਾਧਨ ਜਿਹੜੇ ਹੈਗੇ ਆ ਉਹ ਗਿਣਨੇ ਚਾਹੀਦੇ ਆ, ਗੌਰਮੈਂਟ ਨੂੰ ਚਾਹੀਦਾ। ਹੁਣ ਤੁਸੀਂ ਮੇਰੇ ਵੱਲ ਦੇਖ ਲਓ, ਮੇਰੇ ਕੋਲ ਹੈਗੇ ਆ 24-25 ਜਾਨਵਰ ਆ, ਪੰਜ ਬੰਦੇ ਮੇਰੇ ਲਈ ਕੰਮ ਕਰਦੇ ਆ।
ਹੂੰ। ਹੂੰ। ਹੂੰ।
ਫਿਰ ਮੈਂ 1 ਲੱਖ ਰੁਪਈਏ ਦਾ ਤੋਂ ਜ਼ਿਆਦਾ ਜਿਹੜੀ ਇੱਕ ਮਹੀਨੇ ਦੀ ਇਹਨਾਂ ਦੀ ਖੁਰਾਕ ਆਉਂਦੀ ਆ, ਉਹ ਜਿਹੜਾ ਦੁਕਾਨਦਾਰ ਹੈ ਉਹ ਸਾਨੂੰ ਸਮਾਨ ਭੇਜਦਾ ਹੈਗਾ, ਫਿਰ ਉੱਥੋਂ ਟਰੱਕ ਦੇ ਵਿੱਚ ਲੱਦ ਕੇ ਫਿਰ ਉਹ ਸਾਡੇ ਛੱਡ ਕੇ ਜਾਂਦੇ ਦੋ ਜਣੇ, ਹੈ ਨਾ।
ਹੂੰ।
ਬਾਕੀ ਆ ਪੰਜ ਬੰਦੇ ਜਿਹੜੇ ਹੈਗੇ ਇਹਨਾਂ ਨੂੰ ਇੰਪਲਾਇਮੈਂਟ ਮਿਲੀ ਹੈ, ਤਨਖਾਹ ਦੇਣੀ ਹੈ ਨਾ ਜੀ।
ਤਨਖਾਹ ਦੇਣਾ। ਹੂੰ।
ਅਤੇ ਹੋਰ ਵੀ ਕਿੰਨੇ ਕੰਮ ਆ। ਹੁਣ ਬਿਜਲੀ ਜਿਹੜੀ ਚੱਲਦੀ ਹੈਗੀ, ਪੱਖੇ ਚੱਲੇ ਸਾਰੀ ਗਰਮੀਆਂ ਦੇ ਵਿੱਚ, ਗੌਰਮੈਂਟ ਨੂੰ ਉਹ ਬਿਜਲੀ ਦਾ ਬਿੱਲ ਪੇ ਕਰਦੇ ਆ, ਜਨਰੇਟਰ ਚੱਲਦੇ ਆ, ਹੋਰ ਮਿਸਤਰੀ ਲਾਏ ਉਹ ਜਿਹੜਾ ਉਹਨਾਂ ਨੂੰ ਜਾਲੀਆਂ ਲਾਉਣ ਲਈ ਜਾਂ ਆਪਣਾ ਕੰਸਟਰਕਸ਼ਨ ਦਾ ਕੰਮ ਕਰਦੇ ਆ, ਕਿੰਨੇ ਬੰਦੇ ਇਹਦੇ ਵਿੱਚ ਇਨਵੋਲਵ ਹੁੰਦੇ ਆ, ਕਿਉਂਕਿ ਇਹ ਰੋਜੀ ਰੋਟੀ ਦਾ ਸਾਧਨ ਹੈ ਇਹ।
ਹੂੰ। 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 ਬਿਲਕੁਲ।
ਜੇ ਗੌਰਮੈਂਟ ਇਹਨੂੰ ਉਤਸ਼ਾਹਿਤ ਨਹੀਂ ਕਰਦੀ ਹੈਗੀ ਤਾਂ ਸਾਨੂੰ ਲੂਜ਼ ਹੈ ਬਹੁਤ ਵੱਡਾ, ਨੁਕਸਾਨ ਹੈ ਉਹਦੇ ਵਿੱਚ ਬਹੁਤ ਵੱਡਾ।
ਹੂੰ। ਜੀ।
ਜਿਹੜਾ ਬੰਦਾ ਹੁਣ ਜਿਹੜਾ ਬੱਚੇ ਨੂੰ, ਛੋਟਾ ਬੱਚਾ, ਉਹਨੂੰ 1 ਸਾਲ ਲਈ ਉਹ ਤਿਆਰ ਕਰਦਾ ਹੈਗਾ ਜੀ।
ਹੂੰ।
ਜੇ ਹੁਣ ਉਹ ਸੋਚਦਾ ਵੀ ਮੈਨੂੰ ਮੇਲੇ ਦੇ ਵਿੱਚ 4-5 ਲੱਖ ਦਾ ਮੇਰਾ ਵਿਕ ਜਾਊਗਾ, ਉਹਦਾ ਸਾਰਾ ਖਰਚਾ ਘਰ ਦਾ ਨਿਕਲੂਗਾ ਸਾਰੇ ਸਾਲ ਦਾ। ਜੇ ਆਪਣੇ ਮੇਲੇ ਬੰਦ ਹੋ ਜਾਣਗੇ ਤਾਂ ਫਿਰ ਸਾਡੇ ਘਰੇ ਖੜ੍ਹਿਆਂ ਤਾਂ ਇਹਨੇ ਦੇਣਾ ਨਹੀਂ ਕੁਛ ਵੀ।
ਬਿਲਕੁਲ।
ਸਿਆਣੇ ਤੋਂ ਪਹਿਲਾਂ ਕਹਿੰਦੇ ਹੁੰਦੇ, ਉਹ ਕਹਿੰਦੇ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣਾ ਹੋ ਗਿਆ, ਲਿੱਦ ਚੱਕਣੀ ਪਈ।
ਹੂੰ। ਲਿੱਦ ਚੱਕਣੀ ਪਈ। ਹੂੰ, ਬਿਲਕੁਲ।
ਹਾਂਜੀ ਹਾਂ। ਹੁਣ ਜਿਹੜਾ ਮੇਰਾ ਦੋਸਤ ਆ ਰਾਜਸਥਾਨ, ਆਪਣਾ ਗੁਜਰਾਤ ਦੇ ਵਿੱਚ ਪਹਾੜ ਸਿੰਘ ਆ ਨਨਾਵਾ, ਬਹੁਤ ਬਰੀਡਰ ਤਕੜਾ ਆ।
ਹੂੰ। ਹੂੰ। ਅੱਛਾ।
ਉਹ ਪੰਜਾਬ 'ਚ ਆਪਣੇ ਬੱਚਿਆਂ ਨੂੰ ਦੇਖਣ ਆਇਆ ਵੀ ਮੈਂ ਇਹਨਾਂ ਦਾ ਫਾਰਮ ਦੇਖਾਂ ਵੀ ਇਹ ਇੰਨੇ ਪੈਸੇ ਲਾਏ ਹੋਏ, ਕਿੱਦਾਂ ਦਾ ਇਹਨਾਂ ਦਾ ਫਾਰਮ ਹੈ।
ਹੂੰ।
ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਮੇਰਾ 50 ਸਾਲ ਦਾ ਐਕਸਪੀਰੀਅੰਸ ਹੈ ਬਲਵੀਰ ਸਿੰਘ, ਵੀ ਤੁਹਾਡੇ ਕੋਲ ਤੁਸੀਂ ਕਹਿੰਦੇ 5 ਸਾਲ ਹੋ ਗਏ ਸਟਾਰਟਿੰਗ ਲਈ, ਇਹਦੇ ਵਿੱਚ ਫਰਕ ਕੀ ਹੈ?
ਹੂੰ। ਹੂੰ।
ਤੁਹਾਡੇ ਜਾਨਵਰ ਬਹੁਤ ਵਧੀਆ ਹੈ।
ਹੂੰ।
ਮੈਂ ਕਿਹਾ ਜੀ ਤੁਹਾਡਾ thank you, ਪਰ ਮੈਂ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਹੋ ਵੀ ਤੁਸੀਂ ਇਹਨਾਂ ਨੂੰ ਰੁਪਈਆਂ ਦੇ ਵਿੱਚ ਖਿਲਾਉਣੇ, ਮੈਂ ਡਾਲਰਾਂ ਦੇ ਵਿੱਚ ਖਿਲਾਉਣਾ, ਇਹ ਫਰਕ ਹੈ।
<laughs> ਬਿਲਕੁਲ, ਬਿਲਕੁਲ।
ਹਾਂਜੀ ਹਾਂ।
ਜੀ।
ਹੁਣ ਤੁਸੀਂ ਆਪ 4, 9 ਤਰੀਕ ਨੂੰ ਆਉਣਾ ਸੀਗਾ, 4 ਨੂੰ ਟਿਕਟ ਚੇਂਜ ਕਰਵਾਈ, $200 ਉਹਦਾ ਦਿੱਤਾ।
ਹਾਂ। ਹੂੰ। ਹੂੰ।
ਫਿਰ ਇਹਨਾਂ ਲਈ ਸਮਾਨ ਲੈ ਕੇ ਆਉਣਾ ਸੀਗਾ, ਸਾਰੀਆਂ ਲਗਾਮਾਂ ਵਗੈਰਾ ਉੱਥੋਂ, ਰੱਸੇ ਵਗੈਰਾ ਮੈਂ ਉੱਥੋਂ ਲੈ ਕੇ ਆਇਆ।
ਅੱਛਾ, ਇਹ ਕੈਨੇਡਾ ਦੇ ਰੱਸੇ ਰੁੱਸੇ ਪਏ ਇਹਨਾਂ ਨੂੰ।
ਕੈਨੇਡਾ ਦੇ ਰੱਸੇ, ਹਾਂਜੀ, ਲਗਾਮਾਂ ਇਹਨਾਂ ਦੀਆਂ ਕੈਨੇਡਾ ਤੋਂ ਲਿਆਂਦੀਆਂ।
ਹੂੰ।
ਫਿਰ ਜਦੋਂ ਮੈਂ ਤਿਆਰੀ ਕਰ ਲਈ ਬਿਲਕੁਲ, ਅਤੇ ਮੇਰਾ ਹੁਣ ਬੋਈ 25 ਸਾਲ ਦਾ ਫਾਰਮਾਸਿਸਟ ਆ।
ਹੂੰ। ਹੂੰ। ਹੂੰ, ਹੂੰ।
ਉਹ ਮੈਨੂੰ ਕਹਿੰਦਾ ਡੈਡੀ ਤੂੰ ਆਪਣੇ ਲਈ ਤਾਂ ਪਜਾਮਾ ਵੀ ਨਹੀਂ ਲੈ ਕੇ ਆਇਆ, ਪੈਂਟ ਵੀ ਨਹੀਂ ਲੈ ਕੇ ਆਇਆ ਹੈਗਾ, ਇਹਨਾਂ ਲਈ ਕਹਿੰਦਾ ਟੇਚੀ ਭਰ ਲਿਆ ਤੂੰ।
ਓਹੋ! ਹੂੰ।
ਮੈਂ ਕਿਹਾ ਨਹੀਂ, ਮੈਨੂੰ ਉਹਨਾਂ ਬੱਚਿਆਂ ਦਾ ਜ਼ਿਆਦਾ ਫਿਕਰ ਹੈ। ਮੈਂ ਕਿਹਾ ਮੈਂ ਆਹ ਪੈਂਟ ਤਾਂ ਉੱਥੋਂ ਵੀ ਲੈ ਸਕਦਾ। ਹਾਂਜੀ, ਇਹ ਸ਼ੌਕ ਦੀ ਗੱਲ ਹੈ ਜੀ।
ਬਿਲਕੁਲ, ਬਿਲਕੁਲ। ਜੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ, ਬਾਕੀ ਮੈਨੂੰ ਇੱਦਾਂ ਲੱਗਦਾ ਹੈਗਾ ਵੀ ਮੇਰੀ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਹੋਵੇ, ਆਪ ਘੋੜਿਆਂ ਦੀ ਸੰਭਾਲ ਕਰ ਹੁਣ।
ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you, thank you.
ਸੋ ਇਹ ਸਨ ਦੋਸਤੋ ਸਾਡੇ ਨਾਲ ਜਲੰਧਰ ਤੋਂ ਭਾਰਾ ਸਿੰਘਪੁਰਾ ਦੇ ਬਲਵੀਰ ਸਿੰਘ ਬੈਂਸ। ਤੁਸੀਂ ਦੇਖਿਆ ਵੀ ਹਾਂ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਐਂਡ ਪੰਜਾਬੀ ਆਪਣੇ ਸ਼ੌਂਕ ਪੂਰੇ ਕਰਨ ਦੇ ਲਈ ਇਹ ਇਹੋ ਜਿਹੀਆਂ ਮਿਸਾਲਾਂ ਪੇਸ਼ ਕਰਦੇ ਰਹਿੰਦੇ ਹੈਗੇ ਆ। ਸੋ ਖਾਸ ਕੈਨੇਡਾ ਤੋਂ ਆਏ ਆ ਮੁਕਤਸਰ ਦੇ ਇਸ ਘੋੜਿਆਂ ਦੇ ਸ਼ੋਅ ਦੇ ਵਿੱਚ ਆਪਣੇ ਘੋੜੇ ਲੈ ਕੇ ਆਉਣ ਦੇ ਲਈ, ਐਂਡ ਵਧੀਆ ਇਹਨਾਂ ਨੂੰ ਇੱਥੇ ਰਿਸਪੌਂਸ ਮਿਲ ਰਿਹਾ ਹੈਗਾ ਔਰ ਬਹੁਤ ਹੀ ਸੋਹਣਾ ਇਹ ਪੂਰੇ ਦਾ ਪੂਰਾ ਮਾਹੌਲ ਲੱਗ ਰਿਹਾ ਹੈਗਾ ਦੇਖਣ ਦੇ ਵਿੱਚ, ਕਿਉਂਕਿ ਘੋੜੇ ਹੀ ਘੋੜੇ ਆ। ਤਾਂ ਜਿਵੇਂ ਅਸੀਂ ਪੁਰਾਣੀਆਂ ਜੰਗਾਂ ਬਾਰੇ ਵੀ ਪੜ੍ਹਦੇ ਹਾਂ ਤਾਂ ਸਾਨੂੰ ਬੜੇ ਵੱਖ-ਵੱਖ ਤਰ੍ਹਾਂ ਦੇ ਨਾਲ ਸਾਡੇ ਜਿਹੜੇ ਸ਼ਾਸਤਰ ਹੈਗੇ ਨੇ ਉਹਨਾਂ ਦੇ ਵਿੱਚ ਵੀ ਘੋੜਿਆਂ ਦਾ ਜ਼ਿਕਰ ਮਿਲਦਾ ਹੈਗਾ। ਸੋ ਕੋਸ਼ਿਸ਼ ਕਰ ਰਹੇ ਹਾਂ ਮੁਕਤਸਰ ਦੇ ਘੋੜਿਆਂ ਦੇ ਸ਼ੋਅ ਤੋਂ ਤੁਹਾਡੇ ਤੱਕ ਹਰ ਅਪਡੇਟ ਲੈ ਕੇ ਆਈਏ।
ਇੱਕ ਕਮੈਂਟ ਰਹਿ ਗਿਆ ਜੀ, ਇੱਕ ਕਮੈਂਟ ਮੇਰਾ ਰਹਿ ਗਿਆ ਜੀ।
ਜੀ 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 ਜੀ।
ਜਦੋਂ ਮੈਂ ਆਪਣਾ ਜਿਹੜਾ ਫਾਰਮ ਸਟਾਰਟ ਕੀਤਾ ਸੀਗਾ ਨਾ ਜੀ, ਮੇਰੇ ਕੋਲ ਫਿਰ ਮੇਰੀ ਇੱਛਾ ਸੀਗੀ ਵੀ ਜਿਹੜਾ ਮੇਰੀ ਘੋੜੀ ਦਾ ਆਪਣਾ ਬੱਚਾ ਹੋਵੇ, ਉਹ ਮੈਂ ਗੁਰੂ ਸਾਹਿਬ ਦੇ ਭੇਟਾ ਕਰਾਂ।
ਹੂੰ। ਹੂੰ।
ਅਤੇ ਮੈਂ ਬੱਚਾ ਤਿਆਰ ਕਰ ਲਿਆ ਨਾ ਜੀ। ਫਿਰ ਮੈਂ ਕਿਹਾ ਮੈਂ ਆਪਣੇ ਬੇਟੇ ਤੋਂ ਸਲਾਹ ਲੈਣੀ ਚਾਹੀਦੀ, ਮੇਰੇ ਬਰਾਬਰ ਦਾ ਹੈਗਾ।
ਹੂੰ। ਹੂੰ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇੱਦਾਂ ਕਰਕੇ ਮੇਰੀ ਇੱਛਾ ਹੈਗੀ ਵੀ ਕਿੱਦਾਂ ਕਰੀਏ।
ਹੂੰ।
ਕਹਿੰਦਾ ਡੈਡੀ ਤੇਰੀ ਸੋਚਣੀ ਜਿਹੜੀ ਹੈਗੀ ਆ, ਮੈਂ ਉਹ ਤੋਂ ਬਹੁਤ ਖੁਸ਼ ਹੈਗਾ। ਕਹਿੰਦਾ ਛੇਵੇਂ ਪਾਤਸ਼ਾਹ ਨੇ ਕਿਹਾ ਸੀਗਾ ਵੀ ਜਿਹਨੇ ਜ਼ਿਆਦਾ ਖੁਸ਼ੀ ਲੈਣੀ ਆ ਆਪਣਾ ਬੇਟਾ ਦੇਵੇ।
ਹੂੰ।
ਕਹਿੰਦਾ ਹੁਣ ਮੈਂ ਇੱਕੋ ਹੀ ਹਾਂ, ਅਸੀਂ ਦੋ ਹੁੰਦੇ ਤਾਂ ਫਿਰ ਤੂੰ ਬੇਟੇ ਨੂੰ ਭੇਜ ਦਿੰਦਾ ਵੀ ਆਵੇ, ਚਲੋ ਠੀਕ ਹੈ ਨਾ ਪੰਥ ਲਈ।
ਹੂੰ। ਹਾਂ। ਹੂੰ।
ਅਤੇ ਕਹਿੰਦਾ ਵੀ ਹੁਣ ਜਿਹੜਾ ਦੂਜੇ ਨੰਬਰ 'ਤੇ ਆਉਂਦਾ, ਮਹਾਰਾਜ ਸਾਹਿਬ ਨੇ ਵੀ ਘੋੜਾ ਆਪਣਾ ਪੇਸ਼ ਕਰੋ ਨਾ।
ਹੂੰ।
ਫਿਰ ਉਹ ਅਸੀਂ ਹਜ਼ੂਰ ਸਾਹਿਬ ਘੋੜਾ ਭੇਜਿਆ ਸੀਗਾ ਅਤੇ ਦੋ ਘੋੜੇ ਭੇਜ ਚੁੱਕੇ ਹਾਂ, ਹੁਣ ਤੀਜਾ ਫਿਰ ਭੇਜਣਾ।
ਜੀ, ਸੋ ਬਹੁਤ ਹੀ ਵਧੀਆ।
ਹਾਂਜੀ, thank you.
ਸੋ ਬਿਲਕੁਲ ਗੁਰੂ ਸਾਹਿਬ ਨੇ ਕਿਹਾ ਸੀ ਵੀ ਸ਼ਸਤਰ ਤੇ ਘੋੜੇ ਭੇਂਟ ਕਰੋ, ਉਸ ਵੇਲੇ ਮੌਕੇ ਦੀ ਲੋੜ ਵੀ ਸੀਗੀ। ਸੋ ਮੁਕਤਸਰ ਸਾਹਿਬ ਦੇ ਘੋੜਿਆਂ ਦੇ ਸ਼ੋਅ ਤੋਂ ਤੁਹਾਡੇ ਨਾਲ ਬਣੇ ਹੋਏ ਆ, ਹਰ ਅਪਡੇਟ ਲੈ ਕੇ ਆਉਂਦੇ ਰਹਾਂਗੇ। ਜੁੜੇ ਰਹੋ ਪੰਜਾਬੋ ਦੇ ਨਾਲ। ਮੈਨੂੰ ArpanKaur ਨੂੰ ਦਿਓ ਆਗਿਆ, ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ।